ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਤੇ ਦੋਸਤੋ, ਚੋਣਾਂ ਦਾ ਦੌਰ ਚੱਲ ਰਿਹਾ ਹੈ। ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਸੰਬੰਧ ਵਿੱਚ ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਜਲੰਧਰ ਦੀ, ਜਿੱਥੋਂ ਪੰਜ ਪਾਰਟੀਆਂ ਦੇ ਉਮੀਦਵਾਰ ਦੇ ਆਪਸੀ ਮੁਕਾਬਲੇ ਹੋਣਗੇ। ਇਹਨਾਂ ਪੰਜਾਂ ਪਾਰਟੀਆਂ ਦੇ ਵਿੱਚ ਕਿਹੜੀ ਕਿਹੜੀ ਪਾਰਟੀ ਨੇ ਕਿਹੜਾ ਕਿਹੜਾ ਉਮੀਦਵਾਰ ਐਲਾਨਿਆ, ਆਓ ਉਹਦੇ ਉੱਤੇ ਪਹਿਲਾਂ ਇੱਕ ਝਾਤ ਮਾਰ ਲੈਂਦੇ ਹਾਂ। ਆਮ ਆਦਮੀ ਪਾਰਟੀ ਨੇ ਆਪਣਾ ਪਾਰਟੀ ਦਾ ਉਮੀਦਵਾਰ ਪਵਨ ਕੁਮਾਰ ਟੀਨੂ ਨੂੰ ਬਣਾਇਆ। ਕਾਂਗਰਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਐਲਾਨਿਆ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਅਜੇ ਉਮੀਦਵਾਰ ਐਲਾਨਣਾ ਹੈ। ਭਾਜਪਾ ਨੇ ਆਪਣਾ ਉਮੀਦਵਾਰ ਜਲੰਧਰ ਤੋਂ ਬਣਾਇਆ ਸੁਸ਼ੀਲ ਕੁਮਾਰ ਰਿੰਕੂ। ਬਸਪਾ ਵੱਲੋਂ ਐਡਵੋਕੇਟ ਬਲਵਿੰਦਰ ਕੁਮਾਰ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਤੇ ਹੁਣ ਇਹਨਾਂ ਪੰਜਾਂ ਪਾਰਟੀਆਂ ਵੱਲੋਂ ਇਸ ਲੋਕ ਸਭਾ ਦੀ ਚੋਣ ਦੇ ਵਿੱਚ ਆਪਣੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਪਛੜ ਗਿਆ ਹੈ। ਖੇਤਰੀ ਪਾਰਟੀ ਹੈ, ਹਰ ਵਾਰ ਆਪਣਾ ਉਮੀਦਵਾਰ ਹਰ ਹਲਕੇ ਤੋਂ ਪਹਿਲਾਂ ਦਿਆ ਕਰਦੀ ਸੀ, ਪਰ ਇਸ ਵਾਰ ਜਿਵੇਂ ਚਰਚਾ ਸੀ ਕਿ ਇੱਥੋਂ ਸ਼੍ਰੋਮਣੀ ਅਕਾਲੀ ਦਲ ਪਵਨ ਕੁਮਾਰ ਨੂੰ ਆਪਣਾ ਉਮੀਦਵਾਰ ਬਣਾ ਸਕਦੀ ਹੈ, ਪਰ ਉਹਨਾਂ ਨੂੰ ਹੁਣ ਆਮ ਆਦਮੀ ਪਾਰਟੀ ਚੰਗੀ ਲੱਗਣ ਲੱਗ ਪਈ ਹੋਣ ਕਰਕੇ ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਨੇ। ਤੇ ਹੁਣ ਦੋਸਤੋ, ਇਹ ਗੱਲ ਕਰ ਲੈਂਦੇ ਹਾਂ ਕਿ ਇਹਨਾਂ ਪੰਜਾਂ ਪਾਰਟੀਆਂ ਦੇ ਉਮੀਦਵਾਰ ਜਿਹੜੇ ਚਾਰ ਐਲਾਨੇ ਗਏ ਨੇ, ਉਹਨਾਂ ਵਿੱਚੋਂ ਹਲਕਾ ਲੋਕ ਸਭਾ ਜਲੰਧਰ ਦੇ ਵਿੱਚ ਜੇ ਚੋਣ ਕੰਪੇਨ ਨੂੰ ਦੇਖਿਆ ਜਾਵੇ, ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਅੱਗੇ ਚੱਲ ਰਹੇ ਨੇ ਸਾਰੇ ਉਮੀਦਵਾਰਾਂ ਦੇ ਮੁਕਾਬਲੇ। ਉਹਨਾਂ ਨੇ ਪਹਿਲਾਂ ਇੱਥੋਂ ਜਿਹੜਾ ਚੋਣ ਕੰਪੇਨ ਸ਼ੁਰੂ ਕਰ ਦਿੱਤੀ ਸੀ, ਜਿਸ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ ਕਿ ਉਹਨਾਂ ਨੂੰ ਕਾਂਗਰਸ ਹਾਈ ਕਮਾਂਡ ਵੱਲੋਂ ਹੋ ਸਕਦਾ ਅੰਦਰ ਖਾਤੇ ਇਸ਼ਾਰਾ ਕੀਤਾ ਹੋਇਆ ਸੀ ਕਿ ਉਹ ਆਪਣੀ ਇਸ ਚੋਣ ਨੂੰ ਲੜਨ ਲਈ ਆਪਣੇ ਹਲਕਾ ਜਲੰਧਰ ਵਿੱਚ ਜਾ ਕੇ ਜਿਹੜਾ ਉਹ ਸਰਗਰਮੀ ਕਰਨ। ਤਾਂਹੀਓ ਉਹ ਪਿਛਲੇ ਕਹਿ ਸਕਦੇ ਹਾਂ ਇੱਕ ਮਹੀਨੇ ਦੇ ਆਸ-ਪਾਸ ਤੋਂ ਵੱਖ-ਵੱਖ ਧਾਰਮਿਕ ਡੇਰਿਆਂ ਦੇ ਉੱਤੇ ਉਹਨਾਂ ਨੇ ਕਰੀਬ ਵਾਰ-ਵਾਰ ਜਿਹੜਾ ਆ ਉਹ ਆਉਣਾ ਜਾਣਾ ਉਹਨਾਂ ਦਾ ਲੱਗਾ ਰਹਿੰਦਾ ਹੈ ਤੇ ਜਿਸ ਦਿਨ ਤੋਂ ਟਿਕਟ ਦਾ ਐਲਾਨ ਹੋ ਗਿਆ ਹੈ, ਉਸ ਦਿਨ ਤੋਂ ਉਹਨਾਂ ਨੇ ਚੋਣ ਮੀਟਿੰਗਾਂ ਜਿਹੜੀਆਂ ਆਪਣੀਆਂ ਜੋਰਾਂ ਸ਼ੋਰਾਂ ਨਾਲ ਆਰੰਭੀਆਂ ਹੋਈਆਂ ਨੇ। ਭਾਵੇਂ ਕਿ ਉਹ ਜਿੰਨੇ ਵੀ ਧਾਰਮਿਕ ਦਿਨ ਸੁੱਧ ਹੁੰਦੇ ਨੇ, ਉਹਨਾਂ ਵਿੱਚ ਉਹ ਹਾਜ਼ਰੀ ਲਗਵਾਉਂਦੇ ਰਹਿੰਦੇ ਆ। ਫਰਵਰੀ ਮਹੀਨੇ ਤੋਂ ਹੀ ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਸੀ। ਕਿਤੇ ਵੀ ਕੋਈ ਧਾਰਮਿਕ ਸਥਾਨ ਤੇ ਕੋਈ ਮੇਲਾ, ਕੋਈ ਦਿਨ ਦਿਹਾੜਾ ਜਿਹੜਾ, ਉੱਥੇ ਉਹ ਸ਼ਾਮਲ ਹੁੰਦੇ ਆ। ਤੇ ਹਲਕਾ ਨਕੋਦਰ ਦੇ ਬਲਾਕ ਨੂਰਮਹਿਲ ਦੇ ਵਿੱਚ ਲਗਾਤਾਰ ਉਹ ਦੋ ਦਿਨ ਤੋਂ ਜਿਹੜੇ ਉਹ ਆ ਰਹੇ ਨੇ। ਪਿੰਡ ਰਾਮੇਵਾਲ ਵਿੱਚ ਉਹਨਾਂ ਨੇ ਇੱਕ ਮੀਟਿੰਗ ਨੂੰ ਜਿਹੜਾ ਸੰਬੋਧਨ ਕੀਤਾ ਹੈ। ਬਿਲਗਾ ਦੇ ਵਿੱਚ ਰਾਮਨੌਮੀ ਦੇ ਤਿਉਹਾਰ ਦੇ ਉੱਤੇ ਹਾਜ਼ਰੀ ਲਗਾਈ ਹੈ। ਇਸੇ ਤਰ੍ਹਾਂ ਇੱਥੇ ਦੇ ਇੱਕ ਡੇਰਾ ਰਹਿਮਤ ਸ਼ਾਹ ਦੇ ਸਥਾਨ ਤੇ ਹਾਜ਼ਰੀ ਲਗਾ ਚੁੱਕੇ ਨੇ। ਇੱਥੇ ਇਹ ਵੀ ਜ਼ਿਕਰ ਯੋਗ ਗੱਲ ਹੈ ਕਿ ਬਿਲਗਾ ਇਤਿਹਾਸਕ ਨਗਰ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਇਸ ਧਾਰਮਿਕ ਇਤਿਹਾਸਕ ਸਥਾਨ ਤੇ ਨਤਮਸਤਕ ਹੋਣ ਲਈ ਆਉਂਦੇ, ਪਰ ਅਜੇ ਉਹ ਇੱਥੇ ਤੱਕ ਨਹੀਂ ਪਹੁੰਚੇ। ਸਗੋਂ ਇੱਕ ਡੇਰੇ ਤੇ ਉਹਨਾਂ ਨੇ ਜਿਹੜਾ ਆ ਉਹ ਵੀਰਵਾਰ ਹੋਣ ਕਰਕੇ ਹੋ ਸਕਦਾ ਇਹਨਾਂ ਉਮੀਦਵਾਰਾਂ ਨੂੰ ਉੱਥੇ ਹੀ ਜ਼ਿਆਦਾ ਜਾਣਾ ਚੰਗਾ ਲੱਗਦਾ ਜਿੱਥੇ ਲੋਕਾਂ ਦਾ ਇਕੱਠ ਹੁੰਦਾ ਹੈ। ਤੇ ਦੋਸਤੋ, ਅੱਜ ਇਹਨਾਂ ਉਮੀਦਵਾਰਾਂ ਬਾਰੇ ਜੇ ਗੱਲ ਕਰੀਏ ਕਿ ਇਹ ਉਮੀਦਵਾਰ ਤੁਹਾਡੇ ਨਾਲ, ਹਰ ਪਾਰਟੀ ਦਾ ਉਮੀਦਵਾਰ, ਉਮੀਦਵਾਰ ਦੇ ਜਿਹੜੇ ਪਰਿਵਾਰਕ ਮੈਂਬਰ ਹੈ, ਉਹ ਤੁਹਾਨੂੰ ਘਰ ਘਰ ਤੱਕ ਮਿਲਣ ਆਉਣਗੇ, ਪਿੰਡੋਂ ਪਿੰਡ ਮਿਲਣ ਆਉਣਗੇ। ਤੁਹਾਨੂੰ ਬਹੁਤ ਸਾਰੇ ਉਹ ਅਜਿਹੇ ਸਵਾਲ ਜਵਾਬ ਦਿਖਾਉਣਗੇ ਜਿਨ੍ਹਾਂ ਨਾਲ ਤੁਹਾਡਾ ਕੋਈ ਦੂਰ ਦੁਰੇਡੇ ਦਾ ਵੀ ਜਿਹੜਾ ਵਾਹ ਵਾਸਤਾ ਨਹੀਂ ਹੁੰਦਾ। ਜਿਵੇਂ ਕਿ ਅਸੀਂ ਵੀ ਦੇਖ ਰਹੇ ਹਾਂ ਬਿਲਗਾ ਦੇ ਵਿੱਚ ਜਾਂ ਰਾਮੇਵਾਲ ਵਿੱਚ ਵੀ, ਜਿੱਥੇ ਮੀਡੀਆ ਕਰਮੀਆਂ ਨੇ ਲੋਕਾਂ ਦੇ ਵਿਚਾਰ ਜਾਣੇ ਆ, ਕਈ ਲੋਕਾਂ ਦੀਆਂ ਜਿਹੜੀਆਂ ਬਹੁਤ ਜ਼ਰੂਰਤਾਂ ਹੁੰਦੀਆਂ ਨੇ ਕੇਂਦਰ ਸਰਕਾਰ ਨਾਲ ਸੰਬੰਧਿਤ, ਉਹਨਾਂ ਜ਼ਰੂਰਤਾਂ ਨੂੰ ਹਮੇਸ਼ਾ ਜਿਹੜਾ ਆ ਰਾਜ ਕਰਦੀਆਂ ਧਿਰਾਂ ਜਿਹੜੀਆਂ ਉਹ ਅੱਖੋਂ ਪਰੋਖੇ ਕਰਦੀਆਂ ਰਹਿੰਦੀਆਂ, ਜਦੋਂ ਕਿ ਇਹ ਲੋਕਾਂ ਦੇ ਜਿਹੜੇ ਕੰਮ ਅੱਧ ਅਧੂਰੇ ਰਹਿ ਜਾਂਦੇ ਆ। ਇੱਥੇ ਗੱਲ ਕਰਨੀ ਜਿਹੜੀ ਜ਼ਰੂਰੀ ਹੈ ਕਿ ਦੋਸਤੋ, ਜੇ ਅਸੀਂ ਗੱਲ ਕਰੀਏ ਹਲਕਾ ਨਕੋਦਰ ਦੇ ਬਲਾਕ ਨੂਰਮਹਿਲ ਦੀ, ਤੇ ਇੱਥੇ ਇਸ ਹਲਕੇ ਦੇ ਵਿੱਚੋਂ ਵਿਚਰ ਰਿਹਾ ਸਤਲੁਜ ਦਰਿਆ। ਸਤਲੁਜ ਦਰਿਆ ਦੇ ਅਗਰ ਬੰਨ੍ਹ ਦੀ ਗੱਲ ਕੀਤੀ ਜਾਵੇ ਤੇ ਜਦੋਂ ਹੜ੍ਹ ਆਉਂਦਾ ਹੈ ਤੇ ਇਸ ਬੰਨ੍ਹ ਨੂੰ ਵੱਖ-ਵੱਖ ਥਾਵਾਂ ਤੋਂ ਜਿਹੜਾ ਪਾਣੀ ਦਾ ਜ਼ੋਰ ਆ ਉਹ ਤੋੜ ਦਿੰਦਾ ਹੈ।
ਇਸ ਵਾਰ ਵੀ ਤੁਸੀਂ ਸੁਣਿਆ ਹੀ ਹੈ ਕਿ ਕਿਵੇਂ ਫਿਲੌਰ ਕਿਲ੍ਹੇ ਕੋਲੋਂ ਜਾਂ ਅੱਗਿਓਂ ਮੋਤੀਪੁਰ ਕੋ ਬੰਨ੍ਹ ਟੁੱਟਿਆ ਤੇ ਇਹਦੇ ਨਾਲ ਇੱਥੇ ਸਾਢੇ ਚਾਰ ਹਜ਼ਾਰ ਦੇ ਕਰੀਬ ਏਕੜ ਜਿਹੜਾ ਪ੍ਰਭਾਵਿਤ ਹੁੰਦਾ ਹੈ ਤੇ ਉੱਥੇ ਵੱਡੀ ਗਿਣਤੀ ਵਿੱਚ ਇਸ ਬੰਨ੍ਹ ਦੇ ਕਿਨਾਰੇ ਵਸਦੇ ਲੋਕਾਂ ਲਈ ਬੜੀ ਮੁਸੀਬਤ ਬਣਦੀ ਹੈ। ਤੇ ਇਸ ਵਾਰ ਜਦੋਂ ਬੰਨ੍ਹ ਦੇ ਅੰਦਰ ਰਹਿੰਦੇ ਲੋਕਾਂ ਨੂੰ ਕਿਵੇਂ ਦਰਿਆ ਚੜ੍ਹਨ ਸਮੇਂ ਬਾਹਰ ਕੱਢ ਕੇ ਲਿਆਂਦਾ, ਉਹਨਾਂ ਨਾਲ ਮੌਕੇ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਜਿਹੜੇ ਬੇਜ਼ਮੀਨੇ ਲੋਕ ਇੱਥੇ ਰਹਿੰਦੇ ਆ ਉਹਨਾਂ ਨੂੰ ਘਰਾਂ ਵਾਸਤੇ ਪੰਜ ਪੰਜ ਮਰਲੇ, ਦਸ ਦਸ ਮਰਲੇ ਦੇਣ ਦਾ, ਪਰ ਕੁਝ ਵੀ ਇੱਥੇ ਹੋਇਆ ਜਾਪਦਾ ਨਹੀਂ। ਤੇ ਅੱਜ ਫਿਰ ਉਹਨਾਂ ਲੋਕਾਂ ਨੂੰ ਮਜਬੂਰਨ ਦਰਿਆ ਦੇ ਅੰਦਰ ਵਸਣ ਲਈ ਮਜਬੂਰ ਨੇ। ਤੇ ਇਸੇ ਤਰ੍ਹਾਂ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਇੱਥੇ ਸਾਢੇ ਚਾਰ ਹਜ਼ਾਰ ਏਕੜ ਡੁੱਬ ਜਾਂਦਾ ਹੈ, ਇਹਦੇ ਵਾਸਤੇ ਪਿਛਲੇ ਲੰਮੇ ਸਮੇਂ ਤੋਂ ਕਹਿ ਸਕਦੇ ਹਾਂ ਉੱਨੀ ਸੌ ਅਠਾਸੀ ਤੋਂ ਹੀ ਲਗਾਤਾਰ ਕਿਸਾਨਾਂ ਦੀ ਮੰਗ ਉੱਠਦੀ ਰਹੀ ਹੈ ਕਿ ਬੁਰਜ ਢਕਾਰਾ ਜਿੱਥੇ ਹੈ ਉੱਥੇ ਦਰਿਆ ਨੀਵਾਂ ਹੋ ਜਾਂਦਾ ਹੈ ਤੇ ਉੱਥੇ ਪੁਲੀਆਂ ਪਿਛਲੇ ਸਮੇਂ ਹੋਇਆ ਕਰਦੀਆਂ ਸੀ, ਜਿਹਦੇ ਨਾਲ ਪਾਣੀ ਜਿਹੜਾ ਆ ਹੜ੍ਹ ਦਾ ਮੁੜ ਦਰਿਆ ਦੇ ਵਿੱਚ ਵਹਿ ਜਾਂਦਾ ਸੀ। ਪਰ ਪਿਛਲੇ ਸਮੇਂ ਤੋਂ ਜਿਵੇਂ ਬੁਰਜ ਢਕਾਰਾ ਪਿੰਡ ਹੈ ਜਿਹੜਾ, ਉਸ ਪਿੰਡ ਵੱਲੋਂ ਜਦੋਂ ਉੱਥੇ ਦੇ ਲੋਕਾਂ ਵੱਲੋਂ ਇਹ ਪੁਲੀਆਂ ਜਿਹੜੀਆਂ ਆ ਉਹ ਨਹੀਂ ਕੱਢਣ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨਾਂ ਦਾ ਡਰ ਹੈ ਕਿ ਇਹ ਪਾਣੀ ਮੁੜ ਇਸ ਪਿੰਡ ਨੂੰ ਵਹਾ ਸਕਦਾ। ਜਦੋਂ ਕਿ ਸਰਕਾਰ ਵੀ ਜਿਹੜੀ ਆ ਉਹ ਦੋਨਾਂ ਤਰ੍ਹਾਂ ਨੂੰ ਥਾਹੋਂ ਥਾਹੀਂ ਇਨਸਾਫ ਦੇਣ ਦੀ ਬਜਾਏ ਇਹੀ ਕਿਹਾ ਜਾ ਸਕਦਾ ਕਿ ਚੁੱਪ ਧਾਰੀ ਬੈਠੀ ਹੈ। ਤੇ ਦੋਸਤੋ, ਇਹੋ ਜਿਹੀਆਂ ਮੰਗਾਂ ਇਸ ਵੇਲੇ ਲੋੜ ਹੈ ਲੋਕਾਂ ਨੂੰ, ਖਾਸ ਕਰਕੇ ਇਸ ਇਲਾਕੇ ਦਿਆਂ ਨੂੰ, ਕਿ ਜਿਹੜੇ ਵੀ ਉਹਨਾਂ ਕੋਲ ਇਹ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਉਂਦੇ ਆ ਉਹਨਾਂ ਕੋਲ ਇਹ ਮੁੱਦਾ ਉਠਾਉਣਾ ਚਾਹੀਦਾ ਕਿ ਦਰਿਆ ਦਾ ਬੰਨ੍ਹ ਮਜ਼ਬੂਤ ਕੀਤਾ ਜਾਵੇ। ਦਰਿਆ ਦਾ ਬੰਨ੍ਹ ਜਿਹੜਾ ਵਾਰ-ਵਾਰ ਟੁੱਟਦਾ ਹੈ, ਇਸੇ ਤਰ੍ਹਾਂ ਇਹ ਬੁਰਜ ਢਕਾਰੇ ਕੋਲ ਜਿਹੜੀਆਂ ਪੁਲੀਆਂ ਆ ਉਹ ਅਗਰ ਜੇ ਇੱਥੋਂ ਗੇਟ ਉੱਥੇ ਉਸਾਰੀ ਕੀਤੀ ਜਾਂਦੀ ਹੈ ਤੇ ਇੱਥੇ ਦਾ ਇਹ ਇਲਾਕਾ ਜਿਹੜਾ ਆ ਦਰਿਆ ਦਾ ਬੰਨ੍ਹ ਟੁੱਟਣ ਸਮੇਂ ਜਿਹੜਾ ਆ ਉਹ ਭਾਰੀ ਨੁਕਸਾਨ ਹੁੰਦਾ, ਉਹ ਤੋਂ ਬਚਾਅ ਹੋ ਸਕਦਾ ਹੈ। ਤੇ ਇਸੇ ਤਰ੍ਹਾਂ ਗੱਲ ਕਰ ਲੈਂਦੇ ਹਾਂ ਲੁਧਿਆਣਾ ਲੋਹੀਆਂ ਸ਼ਾਹਕੋਟ ਰੇਲਵੇ ਲਾਈਨ ਦੀ, ਜਿੱਥੇ ਕਿ ਇੱਥੇ ਜਿਹੜੀਆਂ ਗੱਡੀਆਂ ਚੱਲਦੀਆਂ ਆ ਕਿਸੇ ਸਮੇਂ ਇਹਨਾਂ ਦੀ ਗਿਣਤੀ ਜ਼ਿਆਦਾ ਹੋਇਆ ਕਰਦੀ ਸੀ, ਪਰ ਇਹਨਾਂ ਦੀ ਦਿਨੋਂ ਦਿਨ ਜਿਹੜੀ ਆ ਗੱਡੀਆਂ ਦੀ ਗਿਣਤੀ ਜਿਹੜੀ ਆ ਖਾਸ ਕਰਕੇ ਪੈਸੇਂਜਰਾਂ ਲਈ ਅਗਰ ਵਧਾ ਦਿੱਤੀ ਜਾਵੇ ਤਾਂ ਇਸ ਇਲਾਕੇ ਦੇ ਲੋਕ ਜਿਹੜੇ ਆ ਉਹ ਆਪਣੀ ਕਿਰਤ ਕਮਾਈ ਲਈ ਲੁਧਿਆਣੇ ਜਾਣ ਦੇ ਜਿਹੜਾ ਉਹਨਾਂ ਦੀ ਸੌਖ ਹੋ ਸਕਦੀ ਹੈ। ਸਵੇਰੇ ਸ਼ਾਮ ਦੀ ਗੱਡੀ ਜਿਹੜੀ ਚੱਲਦੀ ਹੈ ਉਹ ਗੱਡੀ ਵੀ ਕਈ ਵਾਰੀ ਬੰਦ ਹੋ ਜਾਂਦੀ ਹੈ, ਜਿਵੇਂ ਕੋਵਿਡ ਦੌਰਾਨ ਪਿਛਲੇ ਸਮੇਂ ਲੰਮਾ ਸਮਾਂ ਬੰਦ ਰਹਿਣ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬੜੀ ਮੁਸ਼ਕਲ ਆਈ ਹੈ ਤੇ ਇਸ ਇਲਾਕੇ ਦੇ ਲੋਕ ਜਿਹੜੇ ਲੁਧਿਆਣੇ ਕਿਰਤ ਕਰਨ ਲਈ ਜਾਂਦੇ ਆ, ਉਹਨਾਂ ਨੂੰ ਆਪਣੇ ਦੁਪਹੀਆ ਵਾਹਨਾਂ ਤੇ ਆਉਣਾ ਜਾਣਾ ਪੈਂਦਾ ਹੈ ਤੇ ਉਹਦੇ ਵਿੱਚ ਕਈ ਵਾਰੀ ਹਾਦਸਿਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸੇ ਤਰ੍ਹਾਂ ਗੱਲ ਕਰ ਲੈਣੀ ਚਾਹੀਦੀ ਹੈ ਨੂਰ ਮਹਿਲ ਦੇ ਵਿੱਚ ਸਕੂਲ ਦੀ। ਇਸ ਇਲਾਕੇ ਦੇ ਵਿੱਚ ਜੇ ਅਗਰ ਦੇਖਿਆ ਜਾਵੇ ਤੇ ਸਕੂਲਾਂ ਦੀ ਕਈਆਂ ਦੀ ਮੰਦੀ ਹਾਲਤ ਹੈ। ਮੌਜੂਦਾ ਸਰਕਾਰ ਬੜੇ ਵੱਡੇ ਵੱਡੇ ਦਾਅਵੇ ਕਰਦੀ ਹੈ। ਸਕੂਲਾਂ ਦੀ ਗੱਲ ਕਰ ਲੈਂਦੇ ਹਾਂ, ਹਸਪਤਾਲਾਂ ਦੀ ਗੱਲ ਕਰ ਲੈਂਦੇ ਹਾਂ। ਜੇ ਬਿਲਗੇ ਦੀ ਗੱਲ ਕਰ ਲਈ ਜਾਵੇ ਤੇ ਬਿਲਗੇ ਦੇ ਵਿੱਚ ਜਿਹੜਾ ਸਰਕਾਰੀ ਹਸਪਤਾਲ ਹੈ, ਉਸ ਹਸਪਤਾਲ ਦੇ ਅੰਦਰ ਪਿਛਲੇ ਪੰਦਰਾਂ ਵੀਹ ਸਾਲ ਤੋਂ ਐਕਸਰਾ ਮਸ਼ੀਨ ਜਿਹੜੀ ਹੈ ਇਸ ਹਸਪਤਾਲ ਨੂੰ ਨਹੀਂ ਜੁੜ ਰਹੀ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਵੀ ਦੇਖਿਆ, ਅਸੀਂ ਕਾਂਗਰਸ ਦਾ ਰਾਜ ਵੀ ਦੇਖਿਆ ਤੇ ਮੌਜੂਦਾ ਆਮ ਆਦਮੀ ਪਾਰਟੀ ਦਾ ਵੀ ਰਾਜ ਦੇਖ ਰਹੇ ਹਾਂ, ਜਿੱਥੇ ਬਹੁਤ ਮੰਦੀ ਹਾਲਤ ਹੈ। ਭਾਵੇਂ ਕਿ ਹੁਣ ਜੇ ਅਗਰ ਆਮ ਆਦਮੀ ਕਲੀਨਿਕ ਦੀ ਵੀ ਗੱਲ ਕਰ ਲਈਏ ਤੇ ਲੋਕਾਂ ਦੀਆਂ ਲੋੜਾਂ ਇਹ ਪੂਰੀਆਂ ਨਹੀਂ ਕਰਦਾ, ਕਿਉਂਕਿ ਇੱਥੇ ਸਿਹਤ ਕੇਂਦਰ ਵਿੱਚ ਜਿਹੜੇ ਪਹਿਲਾਂ ਬਲੱਡ ਟੈਸਟ ਹੁੰਦੇ ਸੀ, ਉਹਦੇ ਮੁਕਾਬਲੇ ਹੁਣ ਕੋਈ ਖਾਸ ਪ੍ਰਬੰਧ ਨਹੀਂ। ਇਸੇ ਤਰ੍ਹਾਂ ਇੱਥੇ ਡਾਕਟਰਾਂ ਦੀ ਕਿਸੇ ਸਮੇਂ ਜਿਹੜੀ ਗਿਣਤੀ ਜ਼ਿਆਦਾ ਹੁੰਦੀ ਸੀ, ਪਰ ਹੁਣ ਇੱਥੇ ਡਾਕਟਰ ਬਹੁਤ ਨਾਮਾਤਰ ਨੇ। ਉਹਦੇ ਕਰਕੇ ਰਾਤ ਦੀ ਐਮਰਜੈਂਸੀ ਜਿਹੜੀ ਆ ਉਹ ਬੰਦ ਹੋ ਚੁੱਕੀ ਹੈ। ਲੋਕਾਂ ਦੇ ਲੜਾਈ ਝਗੜਿਆਂ ਦੌਰਾਨ ਇੱਥੇ ਮੈਡੀਕਲ ਜਿਹੜੇ ਕੱਟੇ ਜਾਂਦੇ ਸੀ, ਉਹ ਕਈ ਵਾਰ ਨੂਰਮਹਿਲ ਰੈਫਰ ਕੀਤਾ ਜਾਂਦਾ ਆ ਤੇ ਇਸ ਇਲਾਕੇ ਦੀ ਇਹ ਬੜੀ ਵੱਡੀ ਸਮੱਸਿਆ ਹੈ। ਇਸ ਸਮੱਸਿਆ ਨੂੰ ਪਹਿਲਾਂ ਵੀ ਤੇ ਅੱਜ ਵੀ ਕੋਈ ਵੀ ਪਾਰਟੀ ਜਿਹੜੀ ਆ ਉਹ ਹੱਥ ਖੜਾ ਕਰਕੇ ਨਹੀਂ ਕਹਿ ਸਕਦੀ ਕਿ ਇਸ ਹਸਪਤਾਲ ਲਈ ਅਸੀਂ ਵੱਧ ਤੋਂ ਵੱਧ ਕੋਈ ਸਰਕਾਰੀ ਫੰਡ ਲੈ ਕੇ ਆਉਂਦੇ ਹੋਏ ਹੋਣ। ਇਸ ਹਸਪਤਾਲ ਦੀ ਬਿਲਡਿੰਗ ਦੀ ਵੀ ਹਾਲਤ ਖਸਤਾ ਹੈ। ਇਸ ਹਸਪਤਾਲ ਦੀ ਦਿਨੋਂ ਦਿਨ ਨਿੱਘਰਦੀ ਹਾਲਤ ਨੂੰ ਲੈ ਕੇ ਕੋਈ ਵੀ ਜਿਹੜੀ ਮੌਕੇ ਦੀ ਸਰਕਾਰ ਆ ਉਹ ਚਿੰਤਤ ਨਹੀਂ ਰਹੀ, ਭਾਵੇਂ ਕਿ ਮੌਜੂਦਾ ਸਰਕਾਰ ਨੇ ਵੀ ਬਹੁਤ ਜਿਹੜਾ ਆ ਉਹ ਸਬਜ਼ ਬਾਗ ਦਿਖਾਏ ਨੇ। ਤੇ ਅਸੀਂ ਜ਼ਿਕਰ ਕਰ ਲੈਂਦੇ ਹਾਂ ਇੱਥੇ ਸਰਕਾਰੀ ਬੱਸ ਸਰਵਿਸ ਦੀ, ਜਿੱਥੇ ਦੇਸ਼ ਭਗਤਾਂ ਦਾ ਕਸਬਾ ਹੈ ਬਿਲਗਾ, ਜਿੱਥੇ ਕਿਸੇ ਸਮੇਂ ਇੱਥੋਂ ਲੁਧਿਆਣਾ, ਫਗਵਾੜਾ, ਜਲੰਧਰ ਤੇ ਨਕੋਦਰ ਨੂੰ ਕਈ ਬੱਸ ਰੂਟ ਹੁੰਦੇ ਸੀ। ਅੱਜ ਬੜੀ ਬਦਤਰ ਹਾਲਤ ਹੋਈ ਪਈ ਹੈ। ਇਸ ਸਮੱਸਿਆ ਲਈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਦੀ ਗੱਲ ਕਰ ਲਓ, ਚਾਹੇ ਮੌਜੂਦਾ ਸਰਕਾਰ ਦੀ ਗੱਲ ਕਰ ਲਓ, ਜ਼ਿੰਮੇਵਾਰ ਸਾਰੇ ਨੇ, ਜਿਸ ਕਰਕੇ ਇਸ ਨਗਰ ਨੂੰ ਜਿਹੜੀ ਬੱਸ ਸਰਵਿਸ ਪੂਰੀ ਤਰ੍ਹਾਂ ਪਿਛਲੇ ਪੰਦਰਾਂ ਵੀਹ ਸਾਲ ਤੋਂ ਨਹੀਂ ਮਿਲੀ। ਇੱਥੇ ਹੀ ਇਹਦੇ ਨਾਲ ਲੱਗਦੇ ਪਿੰਡ ਹੈ ਜਿਹੜੇ ਲੰਮੇ ਸਮੇਂ ਤੋਂ ਇਹਨਾਂ ਪਿੰਡਾਂ ਨੂੰ ਕਦੇ ਬੱਸ ਨਹੀਂ ਨਸੀਬ ਹੋਈ। ਔਜਲਾ ਪਿੰਡ ਹੈ, ਸੰਗਤਪੁਰ ਪਿੰਡ ਹੈ, ਇਸੇ ਤਰ੍ਹਾਂ ਹੋਰ ਪਿੰਡਾਂ ਦੀ ਵੀ ਗੱਲ ਕਰ ਲਈਏ, ਬਿਲਗੇ ਤੋਂ ਸੈਦੋਵਾਲ, ਤੱਗੜਾ, ਇਹ ਜਿਹੜਾ ਰੂਟ ਹੈ ਬਡਾਲੇ ਤੱਕ, ਇੱਥੋਂ ਵੀ ਬੱਸ ਸਰਵਿਸ ਜਿਹੜੀ ਆ ਉਹ ਵਾਇਆ ਜਲੰਧਰ ਚੱਲ ਸਕਦੀ ਹੈ। ਕਦੀ ਵੀ ਇਹਨਾਂ ਪਿੰਡਾਂ ਨੂੰ ਬੱਸ ਨਸੀਬ ਨਹੀਂ ਹੋਈ, ਜਦੋਂ ਕਿ ਬਿਲਗੇ ਤੋਂ ਵਾਇਆ ਪਾਸੜਾ, ਰੁੜਕਾ, ਜੰਡਿਆਲਾ ਕਿਸੇ ਸਮੇਂ ਬੱਸਾਂ ਚੱਲਦੀਆਂ ਹੁੰਦੀਆਂ ਸੀ। ਹੁਣ ਇੱਕ ਅੱਧਾ ਰੂਟ ਹੀ ਹੈ ਜਿਹੜਾ ਉਹ ਕਿਤੇ ਕਤਾਈ ਚੱਲਦਾ ਹੈ। ਦੋਸਤੋ, ਇਸ ਇਲਾਕੇ ਦੀਆਂ ਕੁਝ ਸਮੱਸਿਆਵਾਂ ਦਾ ਤੁਹਾਡੇ ਨਾਲ ਅੱਜ ਸਾਂਝ ਪਾਈ ਆ, ਉੱਥੇ ਗੱਲ ਕਰ ਲੈਂਦੇ ਹਾਂ। ਨੂਰਮਹਿਲ ਦੇ ਵਿੱਚ ਸਿੱਖਿਆ ਦਾ ਜਿਹੜਾ ਮਿਆਰ ਬੜਾ ਸਰਕਾਰੀ ਤੌਰ ਤੇ ਸੰਸਥਾਵਾਂ ਦਾ ਬੜਾ ਡਾਊਨ ਹੈ, ਜਦੋਂ ਕਿ ਉੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਇਮਾਰਤ ਜਿਹੜੀ ਆ ਉਹ ਬਣਨ ਤੋਂ ਰੁਕੀ ਖੜੀ ਆ। ਬੜੇ ਬਹਾਨੇ ਜਿਹੜੇ ਆ ਇਹਨਾਂ ਪਾਰਟੀਆਂ ਦੀਆਂ ਕਹਿ ਸਕਦੇ ਆ ਵੱਲੋਂ ਕੀਤੇ ਜਾਂਦੇ ਆ। ਉੱਥੇ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ ਤੇ ਮੌਜੂਦਾ ਸਰਕਾਰ ਵੀ ਹੈ। ਇੱਕ ਦੂਜੇ ਨੂੰ ਜ਼ਰੂਰ ਸਟੇਜਾਂ ਤੋਂ ਹੁਣ ਭੰਡਣਗੇ। ਤੇ ਦੋਸਤੋ, ਇਸੇ ਤਰ੍ਹਾਂ ਹੋਰ ਵੀ ਜਲੰਧਰ ਦੇ ਵਿੱਚ ਪੈਂਦੇ ਹਲਕਿਆਂ ਦੀ ਆਉਣ ਵਾਲੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਚਰਚਾ ਕਰਾਂਗੇ। ਤੇ ਦੋਸਤੋ, ਇਹ ਸਾਡਾ ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਾ, ਇੱਥੇ ਤੁਸੀਂ ਆਪਣਾ ਕਮੈਂਟ ਬਾਕਸ ਵੀ ਦੇ ਸਕਦੇ ਆ। ਆਪਣੇ ਨਗਰ, ਆਪਣੇ ਇਲਾਕੇ ਦੀ ਹੋਰ ਵੀ ਕੋਈ ਜਿਹੜੀ ਸਮੱਸਿਆ ਆ ਉਹ ਤੁਸੀਂ ਸਾਨੂੰ ਲਿਖ ਕੇ ਦੱਸ ਸਕਦੇ ਆ। ਅਸੀਂ ਤੁਹਾਡੀ ਉਹ ਸਮੱਸਿਆ ਜਿਹੜੀ ਆ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਦੋਸਤੋ, ਅਗਰ ਅਜੇ ਵੀ ਤੁਸੀਂ BilgaNews Online channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ, ਤਾਂ ਕਿ ਤੁਹਾਨੂੰ ਸਾਡੀਆਂ ਲਗਾਤਾਰ ਵੀਡੀਓ ਦਾ ਜਿਹੜਾ ਪ੍ਰੋਗਰਾਮ ਆ ਉਹ ਤੁਹਾਡੇ ਤੱਕ ਪਹੁੰਚਦਾ ਰਹੇ। ਹੁਣ ਦਿਓ ਇਜਾਜ਼ਤ, ਇੱਥੇ ਹੀ ਕਰਦੇ ਹਾਂ ਸਮਾਪਤੀ। ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।